ਕਿ ਇੱਕ ਮੁੱਖ ਮੰਤਰੀ ਤੇ ਦੂਜੇ ਹੋਮ ਮਿਨਿਸਟਰ ਦਾ ਮਹਿਕਮਾ ਹੋਣ ਕਰਕੇ ਅੱਜ ਤੱਕ ਸਰਕਾਰ ਦਾ ਚੁੱਪ ਰਹਿਣਾ, ਇੱਕ ਸਿੱਟ ਬਣਾ ਕੇ ਉਹ ਸਿੱਟ ਦਾ ਗਾਹਾਂ ਕੋਈ ਨਾ ਕਰਨਾ ਕਰਾਉਣਾ ਤੇ ਐਡਮਿਨਿਸਟ੍ਰੇਸ਼ਨ ਉਹ ਸਾਰੀ ਚੁੱਪ ਰਹਿਣ ਦਾ ਉਹਦੇ ਪਿੱਛੇ ਕੀ ਕਾਰਨ ਆ, ਇਹ ਤਾਂ ਸਰਕਾਰ ਹੀ ਜਾਣਦੀ ਆ। ਜਿਹੜੇ ਕੱਲ੍ਹ ਦੇ ਸਮੇਂ ਦੇ ਵਿੱਚ, ਪਿਛਲੇ ਬੀਤ ਚੁੱਕੇ ਸਮੇਂ ਦੇ ਵਿੱਚ ਸਵਾਲ ਉਠਾਉਂਦੇ ਸੀ, ਅੱਜ ਉਹ ਆਪ ਸਵਾਲਾਂ ਦੇ ਘੇਰੇ 'ਚ ਆ ਗਏ। ਹੁਣ ਲੋਕਾਂ ਨੇ ਤੁਹਾਡੀਆਂ ਸਫਾਈਆਂ ਨਹੀਂ ਸੁਣਨੀਆਂ। ਤੁਸੀਂ ਸਫਾਈਆਂ ਦੇ ਦੇ ਕੇ, ਕੰਡੈਮ ਕਰ ਕਰਕੇ ਦੂਸਰਿਆਂ ਨੂੰ ਰਾਜ ਸੱਤਾ ਦੇ ਵਿੱਚ ਆ ਗਏ ਆ। ਹੁਣ ਤਾਂ ਲੋਕ ਇਨਸਾਫ ਮੰਗਦੇ ਆ। ਕੱਲ੍ਹ ਦਾ ਇੱਕ, ਪਰਸੋਂ ਦਾ ਮੁੱਦਾ ਇੱਕ ਜਿਹੜਾ ਬਹੁਤ ਵੱਡਾ ਆ, ਜਿਹੜਾ ਪੀੜਾ ਵੀ ਦੇ ਰਿਹਾ ਸਿੱਖਾਂ ਨੂੰ, ਉਹ ਸੀਗਾ ਬੰਦੀ ਸਿੰਘਾਂ ਦੀ ਰਿਹਾਈ ਤੇ ਰਾਮ ਰਹੀਮ ਵਾਲਾ ਮਸਲਾ ਸੀ। ਸੋ ਮੈਂ ਸਮਝਦਾ ਹਰਿਆਣੇ ਦੀ ਸਰਕਾਰ ਉਹ ਵੀ ਹੁਣ ਇੱਕ ਬੜਾ ਵੱਡਾ ਮਜ਼ਾਕ ਹੀ ਲੈ ਰਹੀ ਕਾਨੂੰਨ ਨੂੰ, ਜਿਹਦੇ ਵਿੱਚ ਵੱਡੇ ਪੱਧਰ ਦੇ ਉੱਤੇ 200 ਦੇ ਕਿੰਨੇ ਦਿਨ ਇੱਕ ਸਾਲ ਦੇ ਵਿੱਚ ਪਰੋਲ ਦੇ ਨਿਕਲ ਗਏ। ਤੇ ਮੈਂ ਤਾਂ ਸਮਝਦਾ ਵੀ ਫਿਰ ਪਰੋਲ ਦੀ ਬਜਾਏ ਉਹਦੇ ਘਰੇ ਹੀ ਜਿਹੜਾ ਆ ਉਹਨੂੰ ਆਪਣੇ ਬੰਦੀਖਾਨਾ ਜਿਹਾ ਡਿਕਲੇਅਰ ਕਰ ਦਿਓ। ਉਸ ਪ੍ਰਕਾਸ਼ ਗੁਰਪੁਰਬ ਤੋਂ 2 ਦਿਨ ਪਹਿਲਾਂ ਅਕਾਲੀ ਬੁੰਗਾ ਜਿਹੜਾ ਨਿਹੰਗ ਸਿੰਘਾਂ ਦਾ ਅਸਥਾਨ ਆ, ਉੱਥੇ ਕਬਜ਼ੇ ਨੂੰ ਲੈ ਕੇ ਪੁਲਿਸ ਵੱਲੋਂ 2 ਦਿਨ ਪਹਿਲਾਂ ਉੱਥੇ ਤੜਕੇ ਤੜਕੇ ਵੱਡੇ ਪੱਧਰ ਦੇ ਉੱਤੇ ਅੰਦਰ ਵੜ ਕੇ ਮਰਿਆਦਾ ਦਾ ਉਲੰਘਣ ਕਰਕੇ ਉੱਥੇ ਫਾਇਰਿੰਗ ਵੀ ਕੀਤੀ, ਜਿਹਦੇ ਨਾਲ ਬਹੁਤ ਸਾਰੀ ਸੰਗਤ, ਕਿਉਂਕਿ ਪ੍ਰਕਾਸ਼ ਦਿਹਾੜਾ, ਪ੍ਰਕਾਸ਼ ਗੁਰਪੁਰਬ ਆ ਰਿਹਾ ਸੀ ਤੇ ਮਨਾਂ 'ਚ ਟੈਰਰ ਵੀ ਪਿਆ। ਉਹ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਖਤ ਸ੍ਰੀ ਅਕਾਲ ਤਖਤ ਵੱਲੋਂ ਆਦੇਸ਼ ਹੋਇਆ ਕਿ ਤੁਸੀਂ ਇੱਕ ਕਮੇਟੀ ਬਣਾ ਕੇ ਇਸ ਮਾਮਲੇ ਦੀ ਸਾਰੀ ਜਾਂਚ ਕਰੋ। ਉਹ ਪੰਜ ਮੈਂਬਰੀ ਜਿਹੜੀ ਕਮੇਟੀ ਸੀ, ਉਹਨੇ ਸਾਰੀ ਗੰਭੀਰਤਾ ਦੇ ਨਾਲ 15-16 ਦਿਨ ਲਾ ਕੇ ਸਾਰਿਆਂ ਨੂੰ, ਕੰਸਰਨਡ ਜਿਹੜੇ ਉਹਦੇ ਵਿੱਚ ਸੀਗੇ, ਉਹਨਾਂ ਸਾਰਿਆਂ ਨਾਲ ਸੰਪਰਕ ਕੀਤਾ। ਈਵਨ ਸਾਰੇ ਤਹਿਸੀਲਦਾਰ ਤੱਕ ਜਿੰਨੇ ਵੀ ਸੀਗੇ ਸਾਰਿਆਂ ਨਾਲ, ਡੀਸੀ ਕਪੂਰਥਲਾ ਸਾਹਿਬ, ਐਸਐਸਪੀ ਕਪੂਰਥਲਾ ਸਾਹਿਬ, ਉਹਨਾਂ ਸਾਰਿਆਂ ਨਾਲ ਸੰਪਰਕ ਕਰਕੇ ਸਾਰਿਆਂ ਦੇ ਪੱਖ ਸੁਣ ਕੇ ਤੇ ਜਿਹੜੇ ਕੋਈ ਜੇਲ੍ਹਾਂ 'ਚ ਬੈਠੇ ਸੀ ਜਾਂ ਬਾਬਾ ਬਲਵੀਰ ਸਿੰਘ ਜੀ ਮੁਖੀ 96 ਕਰੋੜੀ, ਉਹਨਾਂ ਦਾ ਵੀ ਪੱਖ, ਜਿਹੜੇ ਆਮ ਲੋਕ ਸੀ ਉਹਨਾਂ ਦਾ ਵੀ ਪੱਖ ਸਾਰਾ ਸੁਣ ਕੇ ਉਹ ਕਮੇਟੀ ਨੇ ਰਿਪੋਰਟ ਜਿਹੜੀ ਇੱਥੇ ਭੇਜੀ ਸੀ ਤੇ ਐਗਜ਼ੈਕਟਿਵ ਦੇ ਵਿੱਚ ਉਹ ਬੈਠ ਕੇ ਡਿਸਕਸ ਹੋਈ ਸੀ ਪਿਛਲੀ 'ਚ। ਅੱਜ ਫਾਰਮਲ ਤੌਰ ਤੇ ਐਗਜ਼ੈਕਟਿਵ ਦੇ ਅਹੁਦੇਦਾਰ ਸਾਹਿਬਾਨਾਂ ਦੀ ਮੀਟਿੰਗ ਹੋਈ ਤੇ ਉਹ ਰਿਪੋਰਟ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਈ ਸੀ ਤੇ ਸਿੰਘ ਸਾਹਿਬ ਨੇ ਉਸ ਰਿਪੋਰਟ ਦੇ ਆਧਾਰ ਤੇ ਆਪਣਾ ਇੱਕ ਫੈਸਲਾ ਦਿੱਤਾ ਸੀ ਕਿ ਇਹ ਸਾਰੇ ਲਈ ਧਾਰਮਿਕ ਅਵਗਿਆ ਦਾ ਭਗਵੰਤ ਮਾਨ ਸਿੱਧੇ ਤੌਰ ਤੇ ਬਤੌਰ ਹੋਮ ਮਿਨਿਸਟਰ ਜਿਹੜਾ ਆ ਉਹ ਜ਼ਿੰਮੇਵਾਰ ਆ। ਉਹ ਤੋਂ ਬਾਅਦ ਫਿਰ ਅੱਜ ਇਹ ਸਾਡੀ ਇੱਥੇ ਬੈਠ ਕੇ ਮੀਟਿੰਗ ਹੋਈ, ਇੱਥੇ ਸਾਰਾ ਵਿਚਾਰ ਵੀ ਕੀਤਾ ਗਿਆ ਕਿ ਇੱਕ ਮੁੱਖ ਮੰਤਰੀ ਤੇ ਦੂਜੇ ਹੋਮ ਮਿਨਿਸਟਰ ਦਾ ਮਹਿਕਮਾ ਹੋਣ ਕਰਕੇ ਅੱਜ ਤੱਕ ਸਰਕਾਰ ਦਾ ਚੁੱਪ ਰਹਿਣਾ, ਇੱਕ ਸਿੱਟ ਬਣਾ ਕੇ ਉਹ ਸਿੱਟ ਦਾ ਗਾਹਾਂ ਕੋਈ ਨਾ ਕਰਨਾ ਕਰਾਉਣਾ ਤੇ ਐਡਮਿਨਿਸਟ੍ਰੇਸ਼ਨ ਉਹ ਸਾਰੀ ਚੁੱਪ ਰਹਿਣ ਦਾ ਉਹਦੇ ਪਿੱਛੇ ਕੀ ਕਾਰਨ ਆ, ਇਹ ਤਾਂ ਸਰਕਾਰ ਹੀ ਜਾਣਦੀ ਆ। ਸੋ ਸ਼੍ਰੋਮਣੀ ਕਮੇਟੀ ਦੀ ਉਸ ਕਮੇਟੀ ਵੱਲੋਂ ਇਹ ਸਾਰੀ ਘੋਖ ਡੂੰਘਾਈ ਨਾਲ ਕਰਕੇ ਇਹ ਆਦੇਸ਼ ਹੋਇਆ ਸੀ। ਅੱਜ ਅਸੀਂ ਬੈਠ ਕੇ ਸਾਰੀ ਮੀਟਿੰਗ ਕੀਤੀ ਆ। ਅੱਜ ਜਿਹੜਾ ਇੱਕ ਫੈਸਲਾ ਉਹ ਐਗਜ਼ੈਕਟਿਵ ਨੇ ਸਾਰੇ ਸਰਬਸੰਮਤੀ ਨਾਲ ਇਹ ਕੀਤਾ ਕਿ ਪਹਿਲੀ ਤਰੀਕ ਨੂੰ 12 ਵਜੇ ਇੱਥੇ ਜਨਰਲ ਹਾਊਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਜਿਹੜੀ ਆ ਉਹ ਕਾਲ ਕੀਤੀ ਗਈ ਆ, ਜਿਹਦੇ ਵਿੱਚ ਇਹ ਸਾਰਾ ਮਾਮਲਾ, ਸਾਰੀਆਂ ਰਿਪੋਰਟਾਂ ਜਿਹੜੀਆਂ ਛਪੀਆਂ ਸੰਗਤਾਂ ਤੱਕ ਵੀ ਤੇ ਮੈਂਬਰ ਸਾਹਿਬਾਨ ਤੱਕ ਵੀ, ਇਹ ਸਾਰੀਆਂ ਛਾਪ ਕੇ ਪਹੁੰਚਾਈਆਂ ਜਾਣਗੀਆਂ ਤੇ ਆਮ ਸੰਗਤ ਜਿਹੜੀ ਆ ਉਹਨਾਂ ਨੂੰ ਵੀ ਤੇ ਸਾਡੇ ਪ੍ਰਚਾਰਕ ਵੀ ਪਿੰਡਾਂ ਪਿੰਡਾਂ ਦੇ ਵਿੱਚ ਇਹ ਜਿਹੜੀ ਰਿਪੋਰਟ ਆ ਉਹ ਛਾਪ ਕੇ ਦੇਣਗੇ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਜਵਾਬ ਮੰਗਦੀਆਂ ਪਰ ਜਵਾਬ ਅੱਜ ਦਿੱਤੇ ਨਹੀਂ ਜਾ ਰਹੇ। ਜਿਹੜੇ ਕੱਲ੍ਹ ਦੇ ਸਮੇਂ ਦੇ ਵਿੱਚ, ਪਿਛਲੇ ਬੀਤ ਚੁੱਕੇ ਸਮੇਂ ਦੇ ਵਿੱਚ ਸਵਾਲ ਉਠਾਉਂਦੇ ਸੀ, ਅੱਜ ਉਹ ਆਪ ਸਵਾਲਾਂ ਦੇ ਘੇਰੇ 'ਚ ਆ ਗਏ, ਪਰ ਸਵਾਲ ਉੱਥੇ ਦੇ ਉੱਥੇ ਖੜ੍ਹੇ ਆ। ਸੋ ਇਸ ਕਰਕੇ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਪਹਿਲੀ ਤਰੀਕ ਨੂੰ 12 ਵਜੇ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਇਹ ਵਿਸਥਾਰ ਦੇ ਨਾਲ ਸਾਰੇ ਮੈਂਬਰ ਸਾਹਿਬਾਨ ਆਪਣੀਆਂ ਰਾਵਾਂ ਦੇਣਗੇ, ਰਿਪੋਰਟ ਉਹਨਾਂ ਤੱਕ ਪਹੁੰਚਾ ਦਿੱਤੀ ਜਾਊਗੀ, ਆਮ ਸੰਗਤਾਂ ਤੱਕ ਵੀ ਪਹੁੰਚਾ ਦਿੱਤੀ ਜਾਊਗੀ। ਉਹ ਤੋਂ ਇਲਾਵਾ ਕਿਉਂਕਿ ਕੱਲ੍ਹ ਦਾ ਇੱਕ ਪਰਸੋਂ ਦਾ ਮੁੱਦਾ ਇੱਕ ਜਿਹੜਾ ਬਹੁਤ ਵੱਡਾ ਆ, ਜਿਹੜਾ ਪੀੜਾ ਵੀ ਦੇ ਰਿਹਾ ਸਿੱਖਾਂ ਨੂੰ, ਉਹ ਸੀਗਾ ਬੰਦੀ ਸਿੰਘਾਂ ਦੀ ਰਿਹਾਈ, ਜਿਹਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਇਹ ਜਦ ਦੀ ਸਰਕਾਰ ਬਣੀ ਆ, ਮੇਰਾ ਖਿਆਲ ਆ ਤਿੰਨ ਵਾਰੀ ਉਹਨਾਂ ਦੀ ਫਾਈਲ ਉੱਥੇ ਗਈ, ਉਹ ਕੇਜਰੀਵਾਲ ਸਾਹਿਬ ਨੇ ਪੈਂਡਿੰਗ ਕਰਦੇ ਰਹੇ, ਉਹਦੇ ਤੇ ਕੋਈ ਡਿਸੀਜਨ ਨਹੀਂ ਲਿਆ। ਤੇ ਅਲਟੀਮੇਟਲੀ ਹੁਣ ਪਰਸੋਂ ਜਿਹੜੀ ਉਹ ਉਹਨਾਂ ਦੀ ਪਰਮਾਨੈਂਟ ਰਿਹਾਈ ਜਿਹੜੀ ਹੋਣੀ ਸੀ, ਉਦੋਂ ਪਟੀਸ਼ਨ ਨੂੰ ਖਾਰਜ ਕਰ ਦਿੱਤਾ।
ਤੇ ਮੈਂ ਸਮਝਦਾ ਬੜੀ ਵੱਡੀ ਬੇਇਨਸਾਫੀ ਆ, ਪੰਜਾਬ ਦੀ ਸਰਕਾਰ ਸੁੱਤੀ ਪਈ ਆ, ਜਿਹੜੀ ਪੰਜਾਬ ਦੇ ਵਿੱਚ ਰਾਜ ਕਰ ਰਹੀ ਪਾਰਟੀ ਤੇ ਬੇਇਨਸਾਫੀ ਦੇ ਖਿਲਾਫ ਨਹੀਂ ਬੋਲ ਰਹੇ। ਬੇਇਨਸਾਫੀ ਕੀ ਆ? ਪਹਿਲੀ ਤਾਂ ਬੇਇਨਸਾਫੀ ਇਹ ਆ ਵੀ ਉਹ ਆਪਣੇ ਜਿੰਨੀ ਉਹਨਾਂ ਨੂੰ ਕੈਦ ਹੋਈ ਸੀ, ਉਦੋਂ ਵੱਧ ਉਹ ਕੈਦ ਜਿਹੜੀ ਉਹ ਕੱਟ ਚੁੱਕੇ ਆ। ਔਰ ਦੂਜੀ ਬੇਇਨਸਾਫੀ ਇਹ ਆ ਕਿ ਸੈਂਟਰ ਸਰਕਾਰ ਦੀ ਨੋਟੀਫਿਕੇਸ਼ਨ ਵੀ ਹੋ ਚੁੱਕੀ ਆ। ਇਹ ਨੌਂ ਮੈਂਬਰ ਸੀਗੇ ਜਿਨ੍ਹਾਂ ਦੇ ਵਿੱਚ ਬੰਦੀ ਸਿੰਘ, ਜਿਨ੍ਹਾਂ ਚੋਂ ਛੇ ਜਿਹੜੇ ਉਹ ਕੁਝ ਉਦਾਂ ਆ ਗਏ, ਕੁਝ ਪਰਮਾਨੈਂਟ ਬੇਲ ਤੇ ਆਏ ਆ। ਉਹ ਪਰਮਾਨੈਂਟ ਬੇਲ ਵੀ ਕੀ ਹੁੰਦੀ ਆ, ਵੀ ਜਦੋਂ ਮਰਜ਼ੀ ਸੱਦ ਲੈਣ। ਤੇ ਇਹ ਤਿੰਨ ਰਹਿ ਗਏ ਸੀ, ਜਿਨ੍ਹਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਉਮਰ ਕੈਦ 'ਚ ਬਦਲਣਾ, ਭਾਈ ਗੁਰਦੀਪ ਸਿੰਘ ਜੀ ਖਹਿੜਾ ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ। ਤੇ ਮੈਂ ਪੁੱਛਦਾ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਰਾਜ ਸੱਤਾ ਜਿੱਲੇ ਤੁਸੀਂ ਪ੍ਰਾਪਤ ਕੀਤੀ, ਉਦੋਂ ਬੜੇ ਬੜੇ ਆ ਕੇਜਰੀਵਾਲ ਸਾਹਿਬ ਦੀ ਵੀ ਵੀਡੀਓ ਚੱਲ ਰਹੀ ਆ ਵੀ ਕਿਵੇਂ ਝੂਠੇ ਸਾਧ ਦੇ ਮਸਲੇ ਦੇ ਉੱਤੇ ਕੀ ਕੁਝ ਬੋਲ ਰਹੇ ਆ। ਤੇ ਅੱਜ ਫਿਰ ਹੁਣ ਸੌਂ ਗਏ ਤੁਸੀਂ? ਅੱਜ ਬੇਇਨਸਾਫੀ, ਅੱਜ ਤੁਸੀਂ ਸਰਕਾਰ ਨਹੀਂ ਗੇ? ਜਿਹੜੇ ਕੱਲ੍ਹ ਤੱਕ ਸਰਕਾਰਾਂ ਤੋਂ ਆਸ ਰੱਖਦੇ ਸੀ, ਅੱਜ ਤਾਂ ਤੁਸੀਂ ਸੱਤਾ ਦੇ ਵਿੱਚ ਆ। ਈਵਨ ਮੈਂ ਇਹ ਵੀ ਕੰਡੈਮ ਕਰਦਾ, ਕਿਸੇ ਦੀ ਜ਼ਮੀਰ ਹੀ ਨਹੀਂ ਜਾਗੀ। 92 ਐਮਐਲਏ ਤੇ ਕੈਬਨਿਟ ਦੇ ਕਿੰਨੇ ਵਜ਼ੀਰ ਆ, ਹੈ ਕਿਸੇ ਦੀ ਜ਼ਮੀਰ ਜਾਗੀ ਪਈ ਕਹਿਣ ਪਏ ਨਹੀਂ ਜੀ, ਇਹ ਐਕਸੈਪਟ ਹੋਣੀ ਚਾਹੀਦੀ ਸੀ? ਹੁਣ ਲੋਕਾਂ ਨੇ ਤੁਹਾਡੀਆਂ ਸਫਾਈਆਂ ਨਹੀਂ ਸੁਣਨੀਆਂ। ਤੁਸੀਂ ਸਫਾਈਆਂ ਦੇ ਦੇ ਕੇ, ਕੰਡੈਮ ਕਰ ਕਰਕੇ ਦੂਸਰਿਆਂ ਨੂੰ ਰਾਜ ਸੱਤਾ ਦੇ ਵਿੱਚ ਆ ਗਏ ਆ। ਹੁਣ ਤਾਂ ਲੋਕ ਇਨਸਾਫ ਮੰਗਦੇ ਆ, ਸਫਾਈ ਨਹੀਂ ਮੰਗਦੇ। ਤੇ ਕੱਲ੍ਹ ਇਹ ਗੱਲ ਸਾਹਮਣੇ ਆ ਗਈ ਕਿ 1.75 ਸਾਲ ਦੇ ਵਿੱਚ ਇਹਦੀ ਸੈਂਕਸ਼ਨ ਹੀ ਨਹੀਂ ਦਿੱਤੀ ਗਈ। ਕਿਹੜੀ ਚੋਰ ਖੇਡ ਜਿਹੜੀ ਚੋਰੀ ਵਾਲੇ ਦਰਵਾਜ਼ੇ ਵਿੱਚ ਹੀ ਖੇਡੀ ਜਾ ਰਹੀ ਆ ਕਿ ਐਡੀ ਸਰਕਾਰ ਨਿਕੰਮੀ ਹੋ ਗਈ। ਹੋਮ ਮਿਨਿਸਟਰ ਇਹਦੇ ਲਈ ਵੀ ਜ਼ਿੰਮੇਵਾਰ ਆ ਵੀ ਕਿਉਂ ਇਹ ਇੰਨੀ ਰਿਲੈਕਸੇਸ਼ਨ ਕਿਉਂ ਦਿੱਤੀ ਜਾ ਰਹੀ ਆ। ਸੋ ਇਹ ਅੱਜ ਸਾਡੇ ਚਾਰ ਪੰਜ ਮੁੱਦੇ ਸੀਗੇ ਬੇਸਿਕ ਤੌਰ ਦੇ ਉੱਤੇ, ਜਿਨ੍ਹਾਂ ਲਈ ਇਹ ਮੀਟਿੰਗ ਸੱਦੀ ਗਈ ਸੀ। ਮੈਂ ਕੌਮ ਨੂੰ ਵੀ ਸਮੁੱਚੀ ਨੂੰ ਬੇਨਤੀ ਕਰਦਾ, ਇੱਕ ਸੁਰਤਾ ਦੇ ਵਿੱਚ ਹੋਈਏ, ਅਸੀਂ ਲੜੀਏ ਝਗੜੀਏ, ਆਪੋ ਵਿੱਚ ਹੀ ਧੜੇ ਵੱਖਰੇ ਆ, ਪਰ ਇੱਕ ਗੱਲ ਤਾਂ ਆਪਾਂ ਸਾਰੇ ਤੈਅ ਕਰੀਏ ਕਿ ਜੇ ਗੁਰੂ ਘਰਾਂ ਦੇ ਵਿੱਚ ਗੋਲੀ ਚੱਲੇ ਤੇ ਉਹਦੇ ਲਈ ਜ਼ਿੰਮੇਵਾਰ ਵੀ ਅਕਾਲ ਤਖਤ ਵੱਲੋਂ ਕਰ ਦਿੱਤਾ ਜਾਵੇ। ਇਹਨੂੰ ਆਪਾਂ ਐਵੇਂ ਨਾ ਲਈਏ, ਸਮੁੱਚੀ ਕੌਮ ਦੀ ਗੱਲ ਆ, ਸਿਧਾਂਤਾਂ ਦੀ ਗੱਲ ਆ। ਵੀ ਅਕਸਰ ਗੋਲੀਆਂ ਤਾਂ ਉਹੋ ਹੀ ਆ ਜਿਹੜੀਆਂ ਹੋਰ ਥਾਂ ਵੀ ਕਿਤੇ ਚੱਲੀਆਂ, ਜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂ ਤੋਪਾਂ ਟੈਂਕਾਂ ਚੱਲੀਆਂ ਸੀ, ਇਹ ਜਸਟੀਫਿਕੇਸ਼ਨ ਜਿਹੜੀ ਆ, ਹੁਣ ਲੋਕਾਂ ਨੇ ਤੁਹਾਡੀ ਝੱਲਣੀ ਨਹੀਂ। ਚਾਹੇ ਸਿੱਟ ਬਣਾ ਲਓ, ਚਾਹੇ ਕੁਝ ਹੋਰ ਬਣਾ ਲਓ। ਕੱਲ੍ਹ ਤੱਕ ਤੁਸੀਂ ਕਹਿੰਦੇ ਜੀ ਸਿੱਟ ਬਣਾ ਕੇ ਇਨਸਾਫ 'ਚ ਦੇਰੀ ਕੀਤੀ ਜਾਂਦੀ ਆ, ਤੇ ਹੁਣ ਕਿਹੜੇ ਇਨਸਾਫ ਦੇ ਵਿੱਚ ਦੇਰੀ ਹੋ ਰਹੀ ਆ? ਸੋ ਸਾਡੀ ਅੱਜ ਸਾਰੀ ਐਗਜ਼ੈਕਟਿਵ ਦੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਆਏ ਸੀਗੇ, ਇਹ ਬੈਠ ਕੇ ਅੱਜ ਫੈਸਲੇ ਹੋਏ ਆ। ਤੇ ਮੈਂ ਸਮਝਦਾ ਕਿ ਇਹ ਸਰਕਾਰ ਭੁੱਲਰ ਸਾਹਿਬ ਵਾਲੇ ਮਸਲੇ ਤੇ ਬੁਰੀ ਤਰ੍ਹਾਂ ਫੇਲ ਹੋਈ ਆ। ਬਣਦੀ ਰਿਹਾਈ ਵੀ ਨਹੀਂ ਦੇ ਸਕੇ। ਤੇ ਬੜੇ ਜੇ ਮੈਂ ਪਿੱਛੇ ਨੂੰ ਜਾਵਾਂ, 14 ਤੋਂ, 14 ਤੋਂ ਅੱਗੇ ਵੀ 19-20 ਤੱਕ ਜੇ ਇਹਨਾਂ ਦੇ ਕਿਤੇ ਤੁਸੀਂ ਬੋਲ ਕੱਢ ਲਓ, ਇਹਨਾਂ ਦੀਆਂ ਕੈਸਟਾਂ ਕੱਢ ਲਓ, ਤੇ ਬੰਦੇ ਨੂੰ ਆਪਣੇ ਆਪ ਦੇ ਵਿੱਚ ਫਿਰ ਇੱਕ ਸ਼ਰਮ ਮਹਿਸੂਸ ਹੁੰਦੀ ਆ ਕਿ ਉਦੋਂ ਕੀ ਸੂਰਤ ਸੀਰਤ ਸੀ ਤੇ ਅੱਜ ਕੀ ਸੂਰਤ ਸੀਰਤ ਆ। ਤੇ ਰਾਮ ਰਹੀਮ ਵਾਲਾ ਮਸਲਾ ਸੀ। ਸੋ ਮੈਂ ਸਮਝਦਾ ਹਰਿਆਣੇ ਦੀ ਸਰਕਾਰ ਉਹ ਵੀ ਹੁਣ ਇੱਕ ਬੜਾ ਵੱਡਾ ਮਜ਼ਾਕ ਹੀ ਲੈ ਰਹੀ ਕਾਨੂੰਨ ਨੂੰ, ਜਿਹਦੇ ਵਿੱਚ ਵੱਡੇ ਪੱਧਰ ਦੇ ਉੱਤੇ 200 ਤੇ ਕਿੰਨੇ ਦਿਨ ਇੱਕ ਸਾਲ ਦੇ ਵਿੱਚ ਪਰੋਲ ਦੇ ਨਿਕਲ ਗਏ। ਤੇ ਮੈਂ ਤਾਂ ਸਮਝਦਾ ਵੀ ਫਿਰ ਪਰੋਲ ਦੀ ਬਜਾਏ ਉਹਦੇ ਘਰੇ ਹੀ ਜਿਹੜਾ ਆ ਉਹਨੂੰ ਆਪਣੇ ਬੰਦੀਖਾਨਾ ਜਿਹਾ ਡਿਕਲੇਅਰ ਕਰ ਦਿਓ, ਜਿੱਦਾਂ ਪੁਰਾਣੇ ਵੇਲੇ ਕਰਦੇ ਸੀ, ਤੇ ਉੱਥੇ ਆਪਣਾ ਉਹ ਆਰਾਮ ਨਾਲ ਰਹੀ ਜਾਵੇ, ਤੇ ਫਿਰ ਪਰੋਲ ਵਾਲਾ ਜਿਹੜਾ ਕਨਸੈਪਟ ਆ ਖਤਮ ਹੀ ਕਰ ਦਿਓ। ਜੇ ਉਹਨਾਂ ਦੇ ਪਰੋਲ ਸਾਲ 'ਚ ਚਾਰ ਵਾਰੀ, ਛੇ ਵਾਰੀ, ਅਮੈਂਡਮੈਂਟਾਂ ਵੀ ਹੋ ਗਈਆਂ ਐਕਟ ਦੇ ਵਿੱਚ, ਜੇਲ੍ਹ ਮੈਨੂਅਲ 'ਚ ਵੀ ਅਮੈਂਡਮੈਂਟਾਂ ਹੋ ਗਈਆਂ, ਤੇ ਜੇ ਸਿੱਖਾਂ ਦੀ ਵਾਰ ਨੂੰ ਆਉਂਦੀ ਆ ਫਿਰ ਆਪਾਂ ਚੁੱਪ ਕਰ ਜਾਂਦੇ ਆ। ਇਹ ਇਨਸਾਫ ਇੱਕ ਪਾਸੜ ਨਹੀਂ ਚਾਹੀਦਾ।